ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਦੋ ਕੁ ਦਿਨ ਹੋ ਗਏ ਵਲੌਗ ਬਣਾਇਆ ਨਹੀਂ, ਨਾ ਪਾਇਆ, ਥੋੜ੍ਹੇ ਜਿਹੇ ਬਿਜ਼ੀ ਸੀਗੇ ਤੇ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਤੇ ਰਾਤੀ ਸਾਡੇ ਮੀਂਹ ਪਿਆ ਸੀਗਾ। ਦੱਸਿਓ ਕਿਹਨਾਂ ਕਿਹਨਾਂ ਦੇ ਰਾਤੀ ਮੀਂਹ ਪਿਆ? ਸਾਡੇ ਤਾਂ ਮੀਂਹ ਪਿਆ, ਉੱਦਾਂ ਜ਼ਿਆਦਾ ਵੀ ਨਹੀਂ ਪਿਆ ਪਰ ਪੈ ਗਿਆ ਮੀਂਹ। ਤੇ ਮੀਂਹ ਪਵੇ ਤਾਂ ਵੀ ਪੰਗਾ, ਮੀਂਹ ਨਾ ਪਵੇ ਤਾਂ ਵੀ ਪੰਗਾ। ਮੀਂਹ ਪੈ ਜਾਵੇ ਤੇ ਫੇਰ ਲੇਡੀਜ਼ ਨੂੰ ਹੁੰਦਾ ਜੀ ਵਿਹੜਿਆਂ 'ਚ ਖਲਾਰਾ ਬਹੁਤ ਪੈ ਗਿਆ ਜੀ, ਸਫਾਈ ਕਰ ਲਓ, ਚੰਗੀ ਤਰ੍ਹਾਂ ਸਫਾਈ ਕਰੋ। ਅਤੇ ਨਾ ਪਵੇ ਤਾਂ ਫਿਰ ਗਰਮੀ, ਹਾਏ ਗਰਮੀ, ਵੀ ਗਰਮੀ ਬਹੁਤ ਜ਼ਿਆਦਾ ਆ। ਅਤੇ ਇੱਥੇ ਮੈਂ ਆਪਣੀ ਸਵੇਰ ਦੀ ਰੂਟੀਨ ਜਿਹੜੀ ਆ, ਮਤਲਬ ਕਿ ਜਿਹੜੇ ਉਹ ਬਲੈਕ ਰੇਜ਼ਨਸ ਵਗੈਰਾ ਅਤੇ ਮਨਵੀਰ ਲਈ ਮੈਂ ਆਲੂ ਬੁਖਾਰੇ ਜਿਹੜੇ ਸੁੱਕੇ ਉਹ ਭੇਂ ਦਿੰਦੀ ਹੁੰਦੀ ਆ, ਉਹ ਅਸੀਂ ਆਪਣੇ ਲੈ ਕੇ ਪੀ ਕੇ ਉਹਨਾਂ ਦਾ ਪਾਣੀ, ਅਤੇ ਫਿਰ ਅਸੀਂ ਮੈਂ ਹੋ ਗਈ ਸੀ ਆਪਣੇ ਕੰਮ 'ਤੇ ਸਟਾਰਟ। ਉਹਨੂੰ ਕੀ ਕਹੀਦਾ, ਝਾੜੂ ਝੂੜੂ ਵਗੈਰਾ ਹੋਈ ਤਾਂ ਕਾਫੀ ਟਾਈਮ ਦੀ ਆ ਲੱਗੀ ਹੋਈ ਕੰਮ 'ਤੇ। ਪਹਿਲਾਂ ਉਹ ਸਮਾਨ ਸਮੂਨ ਜਿਹੜਾ ਹੁੰਦਾ ਹੀ ਆ, ਰਾਤ ਦੇ ਬਿਸਤਰੇ ਵਗੈਰਾ, ਮੰਜੇ ਵਗੈਰਾ, ਉਹ ਚੱਕਣ ਲੱਗ ਪਈ। ਅਤੇ ਮੰਮੀ ਰਸੋਈ ਦੇ ਵਿੱਚ ਰੋਟੀ ਬਣਾਉਣ ਡਈ ਆ ਅਤੇ ਮੈਂ ਕੱਪੜੇ ਕੁੱਪੜੇ ਕੰਮ, ਅੱਜ ਤੱਕ ਕੱਪੜੇ ਨਹੀਂ ਧੋਣੇ ਕਿਉਂਕਿ ਮਸ਼ੀਨ ਇਹ ਵੱਡੀ ਆ ਤਾਂ ਫਿਰ ਰੋਜ਼-ਰੋਜ਼ ਚਲਾਇਆ ਨਹੀਂ, ਉਹਨੂੰ ਕੀ ਕਹੀਦਾ, ਮਤਲਬ ਸਹੀ ਰਹਿੰਦਾ, ਬਿਜਲੀ ਵੀ ਜ਼ਿਆਦਾ ਖਿੱਚਦੀ ਆ। ਅਤੇ ਥੋੜ੍ਹੇ ਜਿਹੇ ਕੱਪੜੇ 'ਚ ਚਲਾਉਣ ਦੀ ਚਲਾਉਣ ਦਾ ਕੋਈ ਫਾਇਦਾ ਵੀ ਨਹੀਂ। ਤਿੰਨ ਕੁ ਦਿਨ ਦੇ ਕੱਪੜੇ ਹੋਣ ਜਮ੍ਹਾਂ ਤਾਂ ਫਿਰ ਉਹਨੂੰ ਕੀ ਕਹੀਦਾ, ਚਲਾਉਣ ਦਾ ਫਾਇਦਾ ਹੁੰਦਾ, ਕਿਉਂਕਿ ਕਾਫੀ ਕੱਪੜੇ ਪੈ ਜਾਂਦੇ ਇਹਦੇ ਵਿੱਚ। ਅਤੇ ਪੱਗੂ ਇੱਥੇ ਸੌਂ ਗਿਆ ਸੀ ਏਸੀ ਪਹਿਲੇ, ਏਸੀ ਵੱਲੋਂ ਉੱਠ ਕੇ। ਆਹ ਵੀ ਕਮਰੇ ਦਾ ਉੱਦਾਂ ਬੂਹਾ ਖੁੱਲ੍ਹਾ ਹੀ ਹੁੰਦਾ ਵੀ ਬਾਪੂ ਵਾਲਾ ਕਮਰਾ ਵੀ ਏਸੀ ਕਰਕੇ ਐਨ ਠੰਡਾ ਹੋ ਜਾਂਦਾ, ਤਾਂ ਹੀ ਅਸੀਂ ਇਹ ਦਰਵਾਜ਼ੇ ਆ ਜਿਹੜੇ ਉਹ ਬੰਦ ਰੱਖੀ ਦੇ ਆ ਵੀ ਕੂਲਿੰਗ ਜਿਹੜੀ ਉਹ ਰਹਿੰਦੀ ਆ ਕਮਰਿਆਂ ਦੇ ਵਿੱਚ। ਅਤੇ ਪੱਗੂ ਇੱਥੇ ਬੈਠਾ ਸੀ ਅਤੇ ਚਾਦਰ ਗੰਦੀ ਹੋਈ ਸੀ ਬਾਪੂ ਦੇ ਬੈੱਡ ਦੀ, ਅਤੇ ਇਸ ਕਰਕੇ ਮੈਂ ਜਿਹੜੀ ਉਹ ਚਾਦਰ ਆ ਉਹ ਚੇਂਜ ਕਰ ਦਿੱਤੀ, ਬੈੱਡ ਸ਼ੀਟ। ਅਤੇ ਹੁਣ ਉਹਨੂੰ ਕੀ ਕਹੀਦਾ, ਕੰਮ ਕਾਰ ਰਿਕਾਰਡਿੰਗ ਕਰਦੀ ਨੂੰ ਮੈਨੂੰ ਉਬਾਸੀਆਂ ਆਉਣ ਲੱਗ ਪਈਆਂ। ਅਤੇ ਇੱਥੇ ਨੰਨੂ ਮੇਰੇ ਨਾਲ ਨਾਲੋਂ ਨਾਲ ਗੱਲਾਂ ਕਰਨ ਦਿਆ ਸੀ ਬਾਹਰ ਦੀਆਂ, ਆਪਣੇ ਡੈਡੀ ਦੀਆਂ। ਮੈਨੂੰ ਪੁੱਛਦਾ ਸੀ, ਮੰਮਾ ਤੁਸੀਂ ਨਹੀਂ ਜਾਣਾ ਡੈਡੀ ਕੋਲ? ਮੈਂ ਕਿਹਾ ਜਾਂ ਤਾਂ ਤੇਰੇ ਡੈਡੀ ਆਊਗੇ, ਜੇ ਤੇਰੇ ਡੈਡੀ ਨਾ ਆਏ ਫਿਰ ਮੈਂ ਜਾ ਜਾ ਕੇ ਆਊਂਗੀ ਉਹਨਾਂ ਕੋਲ, ਕਿਉਂਕਿ ਅੱਗੇ ਵੀ ਦੋ ਸਾਲ ਬਾਅਦ 'ਚ ਆਏ, ਸਿਰਫ ਛੱਬੀ ਦਿਨ ਰਹਿ ਕੇ ਗਏ। ਉਹ ਵੀ ਕੋਈ ਉੱਧਰ ਕੰਮ ਕਾਰ ਸੀਗਾ ਤਾਂ ਕਰਕੇ। ਵੈਸੇ ਅੱਗੇ ਆਏ ਸੀ ਜਦੋਂ ਪਹਿਲਾਂ, ਉਹਦਾ ਤਿੰਨ ਤਿੰਨ ਮਹੀਨੇ ਰਹਿ ਕੇ ਗਏ ਸੀਗੇ। ਇਸ ਵਾਰ ਬਹੁਤ ਥੋੜ੍ਹੀ ਛੁੱਟੀ ਸੀਗੀ ਛੱਬੀ ਕੁ ਦਿਨ ਦੀ, ਕਿਉਂਕਿ ਇਹਨਾਂ ਨੇ ਉੱਥੇ ਛੁੱਟੀਆਂ ਲੈ ਲਈਆਂ ਸੀ, ਕੋਈ ਇਹਨਾਂ ਨੂੰ ਆਪਣੇ ਪੇਪਰ ਵਰਕ ਸੀਗੇ ਜ਼ਰੂਰੀ, ਉਹਨਾਂ ਕਰਕੇ ਛੁੱਟੀਆਂ ਛੱਟੀਆਂ ਲੈ ਲਈਆਂ ਸੀਗੀਆਂ। ਹੁਣ ਦੇਖਦੇ ਹਾਂ ਕਿੱਦਾਂ ਹੁੰਦੀ ਆ ਨਵੇਂ ਸਾਲ ਦੇ ਵਿੱਚ। ਉਮੀਦ ਤਾਂ ਬਹੁਤ ਆ ਵੀ ਮੈਂ ਇੱਕ ਟੂਰ ਲਾ ਕੇ ਆਊਂਗੀ ਨਵੇਂ ਸਾਲ ਵਿੱਚ। ਅਤੇ ਇੱਥੇ ਉਹਨੂੰ ਕੀ ਕਹੀਦਾ, ਕਮਰਿਆਂ 'ਚ ਤਾਂ ਮੈਂ ਸਾਰੇ ਤਕਰੀਬਨ ਝਾੜੂ ਝੂੜੂ ਲਾ ਲਿਆ ਸੀ, ਡਸਟਿੰਗ ਵੀ ਕਰ ਲਈ ਸੀ ਅਤੇ ਉਹ ਫਿਰ ਇੱਧਰ ਬਰਾਂਡੇ ਵਿੱਚ ਆ ਗਏ। ਇਹ ਅਚਾਰ ਜਿਹੜਾ ਉਹਨੂੰ ਕੀ ਕਹੀਦਾ ਪਾਇਆ ਸੀ ਮੈਂ, ਉਹ ਚੈੱਕ ਕਰਨ ਲੱਗ ਪਈ, ਠੀਕ ਹੈ ਅਚਾਰ। ਅਤੇ ਅਚਾਰ ਦੇਖ ਲਓ ਸਾਰਾ ਸਹੀ ਆ ਅਤੇ ਤੇਲ ਨਾਲ ਉਹਨੂੰ ਕੀ ਕਹੀਦਾ ਡਿੱਪ ਕਰ ਦਿੱਤਾ ਸੀਗਾ ਅਤੇ ਜਿੰਨਾ ਥੱਲੇ ਬੈਠਣਾ ਸੀ ਉਹ ਵੀ ਬੈਠ ਗਿਆ। ਡੱਬੇ ਮਿੱਟੀ ਮੁੱਟੀ ਪਈ ਸੀ, ਪਹਿਲਾਂ ਹਵਾ ਚੱਲੀ ਸੀ ਰਾਤੀ, ਮੈਂ ਤਾਂ ਕਰਕੇ ਸਾਫ਼ ਕਰਨ ਲੱਗ ਪਈ। ਅਤੇ ਇੱਥੇ ਜਿੰਨਾ ਕੁ ਉਹਨੂੰ ਕੀ ਕਹੀਦਾ ਡਸਟਿੰਗ ਵਗੈਰਾ ਕਰਕੇ, ਇਹ ਟੋਕਰੀ ਮੈਂ ਟਿਸ਼ੂਜ਼ ਲਈ ਲਿਆਂਦੀ ਸੀ, ਟਿਸ਼ੂ ਖਤਮ ਹੋਏ ਆ, ਹੁਣ ਲੈ ਕੇ ਆਉਂਗੀ। ਅਤੇ ਇਹ ਉਹਨੂੰ ਕੀ ਕਹੀਦਾ ਮੈਂ ਅਲਮਾਰੀ 'ਚ ਰੱਖਤੇ, ਅਲਮਾਰੀ ਵੀ ਸੈੱਟ ਕਰਨ ਵਾਲੀ ਹੋ ਗਈ ਫਿਰ ਦੁਬਾਰਾ। ਇਹਨੂੰ ਕਰੂੰਗੀ ਕਿਸੇ ਦਿਨ ਸੈੱਟ ਸਾਰੀ ਨੂੰ, ਸੌਦੇ ਪੱਤੇ ਵਾਲੀ। ਇਹਦੇ ਵਿੱਚ ਹੀ ਅਸੀਂ ਆਪਣੀ, ਮੈਨੂੰ ਨੀਂਦ ਹੀ ਉਹ ਉਬਾਸੀਆਂ ਆਈ ਜਾਂਦੀਆਂ ਰਿਕਾਰਡਿੰਗ ਕਰਦੀ ਨੂੰ। ਇੱਥੇ ਨਾ ਉਹ ਸਾਰੀ ਗਰੋਸਰੀ ਇਹਦੇ ਵਿੱਚ ਹੀ ਰੱਖੀ ਦੀ ਅਸੀਂ, ਐਸੀ ਅਲਮਾਰੀ ਦੇ ਵਿੱਚ ਹੀ। ਅਤੇ ਇਹਨੂੰ ਮੈਂ ਕਰੂੰਗੀ ਸੈੱਟ ਹੁਣ ਕਿਸੇ ਹੋਰ ਦਿਨ, ਥੋੜ੍ਹੀ ਜਿਹੀ ਗਰਮੀ ਘੱਟ ਲਵੇ, ਕਿਉਂਕਿ ਇੱਧਰ ਬਰਾਂਡੇ ਦੇ ਵਿੱਚ ਬਹੁਤ ਗਰਮੀ ਹੁੰਦੀ ਹੈ, ਕਿਉਂਕਿ ਧੁੱਪ ਤਕਰੀਬਨ ਇੱਧਰਲੇ ਵਿਹੜੇ ਵਿੱਚ ਸਾਰਾ ਦਿਨ ਰਹਿੰਦੀ ਆ। ਦੂਜੇ ਵਿੱਚ ਤਾਂ ਲੈਂਟਰ ਪਾਤਾ ਕਰਕੇ ਉੱਧਰ ਛਾਂ ਹੋ ਜਾਂਦੀ ਹੈ, ਇੱਧਰਲੇ 'ਚ ਉਹਨੂੰ ਕੀ ਕਹੀਦਾ ਰਹਿੰਦੀ ਆ ਉਹਨੂੰ ਕੀ ਕਹੀਦਾ ਧੁੱਪ। ਇਹ ਉਹਨੂੰ ਕੀ ਕਹੀਦਾ, ਇਹ ਤੁਹਾਨੂੰ ਵਿੱਚ ਆਵਾਜ਼ ਸੁਣਦੀ ਹੋਣੀ ਆ ਇਹਦੇ ਆ ਵੀਡੀਓ ਦੇ ਵਿੱਚ ਚਿੜੀਆਂ ਵੀ ਆ ਰੌਲਾ ਪਾਉਂਦੀਆਂ, ਇਹ ਵੀ ਬਹੁਤ ਗਰਮੀ ਮੰਨਦੀਆਂ। ਅਤੇ ਜਿਹੜੀ ਇੱਕ ਚਿੜੀ ਸੀ ਸਾਡੀ ਬਰਾਊਨੀ, ਦੋ ਬਰਾਊਨ ਚਿੜੀਆਂ ਸੀ, ਦੋ ਚਿੱਟੀਆਂ, ਇੱਕ ਜਿਹੜੀ ਬਰਾਊਨੀ ਸੀ ਸਾਡੀ ਉਹ ਮਰ ਗਈ ਵਿਚਾਰੀ। ਬੜਾ ਮਨ ਜਿਹਾ ਦੁਖੀ ਜਿਹਾ ਹੋਇਆ। ਮਨੀ ਕਹਿੰਦਾ ਸੀ ਇਹਦੇ ਨਾਲ ਦੀ ਹੋਰ ਲੈ ਆਈਏ, ਮੈਂ ਕਿਹਾ ਨਹੀਂ ਮਨੀ, ਹੁਣ ਨਹੀਂ ਅਸੀਂ ਲੈ ਕੇ ਆਉਣੀ ਹੋਰ ਆਪਾਂ, ਇਹ ਹੋਰ ਨਹੀਂ ਰੱਖਣੇ ਹੁਣ, ਇਹ ਵੀ ਤਿੰਨ। ਸੰਭਾਲ ਤਾਂ ਉਹਨਾਂ ਦੀ ਉਹਦੀ ਵੀ ਕਰਦੇ ਸੀਗੇ, ਬਟ ਉਹ ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਹੋਈ, ਉਹ ਮਰ ਗਈ ਉਹਨੂੰ ਕੀ ਕਹੀਦਾ ਬਰਾਊਨੀ। ਅਤੇ ਇੱਥੇ ਮਸ਼ੀਨ ਮੈਂ ਉੱਦਾਂ ਬਾਹਰ ਰੱਖੀ ਹੁੰਦੀ ਅਸੀਂ, ਉਹ ਜਿੱਥੇ ਉਹਨੂੰ ਕੀ ਕਹਿੰਦਾ ਵੱਡੀ ਉਹਨੂੰ ਕੀ ਕਹਿੰਦਾ ਲੱਗਾ ਹੋਇਆ ਵਾਲ, ਉੱਥੇ ਰੱਖੀ ਦੀ ਆ, ਪਰ ਹਜੇ ਤਾਂ ਨਹੀਂ ਰੱਖੀ ਦੀ ਕਿਉਂਕਿ ਧੁੱਪ ਬਹੁਤ ਹੁੰਦੀ ਆ ਅਤੇ ਇਹਦਾ ਜਿਹੜਾ ਰੰਗ ਆ, ਕਲਰ ਆ, ਉਹ ਖਰਾਬ ਹੋ ਜਾਣਾ, ਕਿਉਂਕਿ ਇਹਦਾ ਮੈਂ ਹਜੇ ਕਵਰ ਨਹੀਂ ਲਿਆ। ਇਸ ਕਰਕੇ ਮੈਂ ਇਹਨੂੰ ਬਰਾਂਡੇ ਦੇ ਵਿੱਚ ਹੀ ਰੱਖਿਆ ਹੋਇਆ। ਜਦੋਂ ਇਹਦਾ ਕਵਰ ਲੈ ਲੂੰਗੀ ਉਹ ਫਿਰ ਇਹਨੂੰ ਕੀ ਕਹੀਦਾ ਉੱਥੇ ਬਾਹਰ ਰੱਖੂੰਗੀ, ਉਹਨੂੰ ਕੀ ਕਹੀਦਾ ਬਾਹਰ ਜਿੱਥੇ ਲਾਂਡਰੀ ਵਗੈਰਾ ਦਾ ਕੰਮ ਆ ਸਾਡਾ, ਉੱਥੇ ਇਹਨੂੰ ਰੱਖ ਦੂੰਗੀ ਮਸ਼ੀਨ ਨੂੰ। ਅਤੇ ਹਜੇ ਇਹਨੂੰ ਅੰਦਰ ਹੀ ਰੱਖ ਲਈਦਾ, ਕਿਉਂਕਿ ਬਾਹਰ ਧੁੱਪ ਬਹੁਤ ਤਿੱਖੀ ਹੁੰਦੀ ਆ, ਫਿਰ ਕਲਰ ਬੜੀ ਜਲਦੀ ਖਰਾਬ ਹੋਣ ਲੱਗ ਪੈਂਦਾ। ਇਹ ਵੀ ਮੈਂ ਜਦੋਂ ਵੀ ਕੱਪੜੇ ਧੋਂਦੀ ਹਾਂ, ਮੈਂ ਕੱਪੜੇ ਧੋ ਕੇ ਇੱਕ ਟਾਵਲ ਰੱਖਿਆ, ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਮਸ਼ੀਨ ਨੂੰ ਫਿਰ ਮੈਂ ਉਹਨੂੰ ਕੀ ਕਹੀਦਾ ਬਰਾਂਡੇ ਵਿੱਚ ਰੱਖਦੀ ਹਾਂ। ਅੱਜ ਬਰਾਂਡੇ ਵਿੱਚ ਵੀ ਬਹੁਤ ਖਲਾਰਾ ਸੀਗਾ, ਕਿਉਂਕਿ ਰਾਤੀ ਜਦੋਂ ਕੋ ਹਨੇਰੀ ਜਿਹੀ ਚੱਲੀ, ਹਵਾ ਜਿਹੀ, ਬੱਦਲ ਹੋਇਆ, ਤਾਂ ਮੈਂ ਉਦੋਂ ਜਾਗਦੀ ਸੀ, ਉੱਠੀ ਸੀ ਮੈਂ, ਲਾਈਟ ਵੀ ਚਲੇ ਗਈ ਸੀਗੀ। ਫਿਰ ਬਾਹਰਲਾ ਜਿੰਨਾ ਸਮਾਨ ਆ ਉਹ ਟਾਵਲ ਵਗੈਰਾ, ਪੋਚੇ ਵਗੈਰਾ ਜੋ ਟੰਗੇ ਸੀਗੇ, ਉਹ ਮੈਂ ਸਾਰੇ ਉਹਨੂੰ ਕੀ ਕਹੀਦਾ ਅੰਦਰ ਹੀ ਰੱਖ ਲਏ ਸੀ। ਅਤੇ ਇਹ ਮੈਂ ਇਹ ਦਾਣਿਆਂ ਆਟੇ ਵਾਲਾ ਬੋਰਾ ਵਾ, ਇਹਨੂੰ ਮੈਂ ਧੋ ਧੂ ਕੇ ਸੁਕਾਇਆ ਹੋਇਆ ਸੀ ਅਤੇ ਇਹਨੂੰ ਫਿਰ ਅਲਮਾਰੀ 'ਚ ਰੱਖ ਦਿੰਦੀ ਹੁੰਦੀ ਹਾਂ।
ਅਤੇ ਇਹ ਸਾਰੇ ਇੱਥੇ ਜੋ ਬਰਤਨ ਵਗੈਰਾ, ਮਨੀ ਦੀ ਦਾਦੀ ਵੀ ਰਸੋਈ ਵਿੱਚ ਦਿਖਣ ਡਈ, ਦਾਦੀ ਰੋਟੀ ਬਣਾ ਕੇ ਹਟੀ ਸੀਗੀ। ਅਤੇ ਇੱਥੇ ਉਹਨੂੰ ਕੀ ਕਹੀਦਾ, ਮੈਂ ਭਾਂਡੇ ਟਿਕਾ ਦਿੱਤੇ, ਮੈਂ ਇੱਧਰ ਹੀ ਰੱਖੇ ਵੱਡੇ ਭਾਂਡਿਆਂ ਲਈ, ਕਿਉਂਕਿ ਜਦੋਂ ਨਾ ਕੁੱਕਰ ਵਗੈਰਾ ਜਾਂ ਕੁਛ ਬਣਾਈਏ, ਜਿਹੜੀ ਉੱਪਰ ਸੈਲਫ ਹੈ ਉਹਨਾਂ ਇਹ ਜਿਹੜੇ ਬਾਕੀ ਭਾਂਡੇ ਚਿਪ ਚਿਪ ਜਿਹੇ ਕਰਨ ਲੱਗ ਪੈਂਦੇ ਆ, ਤਾਂ ਮੈਂ ਇੱਥੇ ਰੱਖੇ ਹੋਏ ਇਹੋ। ਦੇਖਦੇ ਹਾਂ, ਬਾਹਰ ਬਾਹਰ ਸਾਰੇ ਜਾਣੇ ਰੌਲਾ ਤੇ ਪਾਉਂਦੇ ਆ ਜੀ, ਬਾਹਰ ਚੱਲੀਏ, ਬਾਹਰ ਚੱਲੀਏ। ਹੁਣ ਮੈਂ ਜਾ ਅੱਗੇ ਵੀ ਦੋ ਵਾਰੀ ਮੈਂ ਆਪਣੇ ਹਸਬੈਂਡ ਕੋਲ ਜਾ ਆਈ ਹਾਂ, ਮਤਲਬ ਦੋਨੇ ਹੀ ਗਏ ਸੀ ਅਸੀਂ, ਮਾਂ ਪੁੱਤ ਇਕੱਠੇ ਹੀ ਗਏ ਸੀਗੇ। ਸਾਨੂੰ ਸ਼ੈਂਗਨ ਵੀਜ਼ਾ ਜਿਹੜਾ ਉਹ ਮਿਲ ਜਾਂਦਾ ਵਾ ਛੇ ਮਹੀਨੇ ਦਾ, ਔਰ ਤਿੰਨ ਕੁ ਮਹੀਨੇ ਫਿਰ ਉਹਦੇ ਵਿੱਚੋਂ ਅਸੀਂ ਰਹਿ ਸਕਦੇ ਹਾਂ। ਇੱਕ ਵਾਰੀ ਛੇ ਮਹੀਨਿਆਂ ਦਾ ਮਿਲਿਆ ਸੀਗਾ, ਤਿੰਨ ਮਹੀਨੇ ਰਹਿ ਸਕਦੇ ਸੀਗੇ। ਇੱਕ ਵਾਰੀ ਨੱਬੇ ਦਿਨ ਦਾ ਮਿਲਿਆ ਸੀਗਾ ਵੀਜ਼ਾ ਅਤੇ ਉਹਦੇ ਵਿੱਚੋਂ I think eighty days eighty days ਕਿ ਸੈਵਨਟੀ ਫਾਈਵ ਡੇਜ਼ ਇੰਨੇ ਰਹਿ ਸਕਦੇ ਸੀ। ਫਿਰ ਅਸੀਂ ਸੱਤਰ ਕੁ ਦਿਨ ਉਹਦੇ ਵਿੱਚੋਂ ਅਸੀਂ ਫਿਰ ਰਹਿ ਕੇ ਆਏ ਸੀਗੇ। ਸੱਤਰ ਤੋਂ ਸ਼ਾਇਦ ਜ਼ਿਆਦਾ ਹੀ ਸੀਗੇ, ਮਤਲਬ ਕਿ ਉਦੋਂ ਵੀ ਅਸੀਂ ਢਾਈ ਕੁ ਮਹੀਨੇ ਰਹੇ ਆਏ ਸੀਗੇ ਮੋਟੂ ਕੋਲ। ਅਤੇ ਹੁਣ ਦੇਖਾਂਗੇ, ਫਿਰ ਜਾਵਾਂਗੇ। ਇੱਕ ਉਹ ਇੰਨੀ ਦੂਰ, ਮਤਲਬ ਕਿ ਮੇਰੀ ਪ੍ਰੋਬਲਮ, ਹੁਣ ਤਾਂ ਮੈਨੂੰ ਨਹੀਂ ਪ੍ਰੋਬਲਮ, ਜਦੋਂ ਮੈਂ ਟਰੈਵਲ ਕੀਤਾ ਫੋਰਨ ਵਾਸਤੇ ਦੋ ਵਾਰੀ, ਉਦੋਂ ਤਾਂ ਮੈਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਸੀ ਅਲਸਰੇਟਿਵ ਕੋਲਾਈਟਿਸ ਦੀ। ਫਸਟ ਟਾਈਮ ਜਦੋਂ ਮੈਂ ਗਈ ਉਦੋਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ ਮੈਨੂੰ, ਮੈਂ ਕਿੱਦਾਂ ਪਹੁੰਚੀ ਇਹ ਮੈਨੂੰ ਹੀ ਪਤਾ। ਅਤੇ ਜਦੋਂ ਸੈਕਿੰਡ ਟਾਈਮ ਗਈ ਉਸ ਟਾਈਮ ਥੋੜ੍ਹਾ ਮਨਵੀਰ ਯੰਗ ਸੀਗਾ, ਉਹਨੂੰ ਕੀ ਕਹੀਦਾ, ਇਸ ਕਰਕੇ ਥੋੜ੍ਹਾ ਸੌਖਾ ਰਿਹਾ ਮੈਨੂੰ ਜਾਣਾ। ਜਦੋਂ ਫਸਟ ਟਾਈਮ ਮੈਂ ਮਨਵੀਰ ਨਾਲ ਗਈ ਸੀਗੀ ਫੋਰਨ, ਅਤੇ ਉਸ ਟਾਈਮ 'ਤੇ ਤਾਂ ਮਨਵੀਰ ਸਾਰਾ ਸੱਤ ਸੱਤ ਕੁ ਸਾਲ ਦਾ ਸੀ I think, ਹਾਂ ਛੇ ਸੱਤ ਸਾਲ ਦਾ ਸੀਗਾ। ਅਤੇ ਹੁਣ ਜਦੋਂ ਗਈ ਸੀਗੀ ਲਾਸਟ ਟਾਈਮ ਜਦੋਂ ਗਈ ਹਾਂ ਹੁਣ, ਤਾਂ ਉਸ ਟਾਈਮ ਮਨਵੀਰ ਬਾਰਾਂ ਕੁ ਸਾਲ ਦਾ ਸੀ, ਬਾਰਾਂ ਤੇਰ੍ਹਾਂ ਸਾਲ ਦਾ। ਅਤੇ ਹੁਣ ਦੇਖਾਂਗੇ, ਫਿਰ ਇੱਕ ਚੱਕਰ ਲਾ ਆਵਾਂਗੇ ਮੋਟੂ ਕੋਲ, ਤਿੰਨ ਮਹੀਨੇ ਕੋਲ ਰਹਿ ਆਉਂਗੀ, ਉਹਨਾਂ ਨੂੰ ਤਾਂ ਛੁੱਟੀ ਫਿਰ ਜ਼ਿਆਦਾ ਨਹੀਂ ਮਿਲਣੀ। ਦੇਖਦੇ ਹਾਂ ਕਿਸਮਤ 'ਚ ਕੀ ਲਿਖਿਆ, ਪਰਮਾਨੈਂਟ ਨਹੀਂ ਮੈਂ ਰਹਿ ਸਕਦੀ। ਅਤੇ ਇੱਕ ਮੈਨੂੰ ਇੱਦਾਂ ਲੱਗਦਾ ਰਹਿੰਦਾ ਵੀ ਉਹ ਕੰਮ 'ਤੇ ਜਾਂਦੇ ਆ, ਮੇਰੀ ਹੈਲਥ ਪ੍ਰੋਬਲਮਸ ਨੂੰ ਲੈ ਕੇ। ਵੈਸੇ ਤਾਂ ਮੈਂ ਠੀਕ ਆ ਹੁਣ, ਪਰ ਫਿਰ ਵੀ ਜਿਹੜੀ ਥੋੜ੍ਹੀ ਬਹੁਤੀ ਆ ਇੱਥੇ ਮੈਂ ਆਪਣਾ ਫਿਰ ਵੀ ਕਈ ਉਹਨੂੰ ਕੀ ਕਹੀਦਾ, ਆਪਣੇ ਡਾਈਟ ਵਗੈਰਾ ਕਈ ਕੁਛ ਫੋਲੋ ਕਰਦੀ ਰਹਿੰਦੀ ਹਾਂ, ਵੀ ਉੱਥੇ ਉਹਨਾਂ ਨੂੰ ਫਿਰ ਮੁਸ਼ਕਿਲ ਹੋ ਜਾਣੀ ਹੈ ਸਾਰੀ। ਅਤੇ ਇਸ ਕਰਕੇ ਤਿੰਨ ਕੁ ਮਹੀਨੇ ਚਲੋ ਮਾਇੰਡ ਥੋੜ੍ਹਾ ਜਿਹਾ ਹੋ ਜਾਊਗਾ, ਮਤਲਬ ਕਿ ਬਾਹਰ ਦੇਖਾਂਗੇ ਬੀਚਿਸ ਵਗੈਰਾ 'ਤੇ ਜਾ ਕੇ। ਮੈਨੂੰ ਬੀਚ ਬੀਚ 'ਤੇ ਜਾਣ ਦਾ ਬਹੁਤ ਸ਼ੌਂਕ ਆ। ਦੋ ਵਾਰੀ ਮੈਂ ਗਈ ਹਾਂ ਇਹਨਾਂ ਕੋਲ, ਅਤੇ ਦੋਨੇ ਵਾਰੀ ਜਦੋਂ ਮੈਂ ਗਈ ਹਾਂ ਦਸੰਬਰ ਜਨ ਦਸੰਬਰ ਦੇ ਵਿੱਚ ਜਾਂਦੇ ਰਹੇ ਹਾਂ, ਨਵੰਬਰ ਦਸੰਬਰ ਤੋਂ, ਉਸ ਟਾਈਮ 'ਤੇ ਤਾਂ ਉੱਥੇ ਬਹੁਤ ਹੀ ਜ਼ਿਆਦਾ ਠੰਡ ਰਹਿੰਦੀ ਸੀ। ਅਤੇ ਮੇਰੀ ਹੈਲਥ ਦੇ ਕਰਕੇ, ਮਤਲਬ ਵੀਕਨੈਸ ਕਰਕੇ, ਮੈਂ ਤਾਂ ਜ਼ਿਆਦਾ ਘਰ ਹੀਟਿੰਗ ਲੱਗੀ ਕਰਕੇ ਘਰ 'ਚ ਹੀ ਰਹਿੰਦੀ ਹੁੰਦੀ ਸੀ, ਬਾਹਰ ਘੱਟ ਹੀ ਨਿਕਲਦੀ ਹੁੰਦੀ ਸੀਗੀ। ਅਤੇ ਇਸ ਕਰਕੇ ਬੀਚਿਸ ਵਗੈਰਾ 'ਤੇ ਜਿਹੜਾ ਉਹ ਜਾ ਹੀ ਨਹੀਂ ਹੋਇਆ। ਹੁਣ ਜਦੋਂ ਇਸ ਵਾਰ ਜਾਊਂਗੀ ਗਰਮੀ 'ਚ ਜਾਊਂਗੀ, ਕਿ ਜਿਹੜਾ ਬੀਚ ਵਗੈਰਾ ਜਾਂ ਹੋਰ ਕਿਤੇ ਵੀ ਉਹਨੂੰ ਕੀ ਕਹੀਦਾ ਘੁੰਮ ਫਿਰ ਲਈਏ, ਜਾ ਆਈਏ।
ਅਤੇ ਇਸ ਵਾਰ ਦੇਖਾਂਗੇ ਕਿੱਦਾਂ ਹੁੰਦੀ ਆ। ਜੇ ਬਾਬਾ ਜੀ ਦੀ ਮਿਹਰ ਰਹੀ ਤਾਂ ਦੇਖਦੇ ਹਾਂ, ਇਕੱਲੀ ਚੱਲ ਜੂੰਗੀ। ਮਨਵੀਰ ਤਾਂ ਮੈਨੂੰ ਇਕੱਲੀ ਨੂੰ ਭੇਜ ਕੇ ਰਾਜੀ ਨਹੀਂ, ਕਿਉਂਕਿ ਇਹਨੂੰ ਇਹ ਲੱਗਦਾ ਰਹਿੰਦਾ ਕਿ ਮੰਮਾ ਠੀਕ ਨਹੀਂ ਰਹਿੰਦੀ ਤਾਂ ਫਿਰ ਟਰੈਵਲ ਕਿੱਦਾਂ ਕਰੂਗੇ। ਵੀ ਮੈਂ ਨਰਵਸ ਬਹੁਤ ਜਲਦੀ ਹੋ ਜਾਂਦੀ ਹਾਂ, ਮਤਲਬ ਕਿ ਜਦੋਂ ਦੀ ਮੈਨੂੰ ਇਹ ਪ੍ਰੋਬਲਮ ਹੋਈ ਆ ਤਾਂ ਮੈਨੂੰ ਨਰਵਸਨੈਸ ਬਹੁਤ ਹੋ ਜਾਂਦੀ ਆ। ਨਰਵਸਨੈਸ ਮਤਲਬ ਕਿ ਜਿੱਦਾਂ ਕਿ ਕੋਈ ਚੀਜ਼ ਮੈਨੂੰ ਨਾ ਵੀ ਭੁੱਲਣੀ ਹੋਵੇ ਨਾ, ਆਟੋਮੈਟਿਕਲੀ ਮੈਨੂੰ ਕਈ ਚੀਜ਼ਾਂ ਮੇਰੇ ਦਿਮਾਗ 'ਚ ਤਾਂ ਹੁੰਦੀਆਂ ਆਹ ਕਰਨਾ, ਬਟ ਮੈਨੂੰ ਨਾ ਉਹ ਨਰਵਸਨੈਸ ਨਾਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਭੁੱਲਣ ਲੱਗ ਪੈਂਦੀਆਂ। ਇਸੇ ਲਈ ਮੈਂ ਬੀ ਟਵੈਲਵ ਉਹਨੂੰ ਕੀ ਕਹੀਦਾ ਯੂਜ਼ ਕਰਦੀ ਹਾਂ। ਉਹ ਵੀ ਉਹਨੂੰ ਕੀ ਕਹੀਦਾ ਮੈਮਰੀ ਵਾਸਤੇ ਅਤੇ ਨਰਵਸ ਸਿਸਟਮ ਵਾਸਤੇ ਬਹੁਤ ਵਧੀਆ ਵਾ ਬੀ ਟਵੈਲਵ। ਅਤੇ ਇਹ ਉਹਨੂੰ ਕੀ ਕਹੀਦਾ, ਫਿਰ ਮੈਂ ਬਾਹਰੋਂ ਹੁਣ ਵਿਹੜਾ ਸੁੰਭਰਨ ਲੱਗ ਪਈ ਸੀ, ਰਾਤ ਦਾ ਮੀਂਹ ਪਿਆ ਕਰਕੇ, ਅਤੇ ਇੱਕ ਪਗੀ ਬਾਥਰੂਮ ਜਿਹੜਾ ਉਹ ਇੱਥੇ ਕਰਦੀ ਆ। ਫਿਰ ਇਸ ਕਰਕੇ ਮੈਨੂੰ ਵਿਹੜਾ ਜਿਹੜਾ ਉਹ ਤੀਜੇ ਕੁ ਦਿਨ ਜਿਹੜਾ ਉਹ ਧੋਣਾ ਪੈਂਦਾ। ਮੈਂ ਝਾੜੂ ਨਾਲ ਤਾਂ ਮਾਰਦੀ ਹੁੰਦੀ ਵੀ ਪਾਣੀ ਥੋੜ੍ਹਾ ਲੱਗੇ, ਜੇ ਇਕੱਲੇ ਪਾਣੀ ਨਾਲ ਉੱਦਾਂ ਹੀ ਧੋਈ ਜਾਈਏ ਫਿਰ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ। ਇਸ ਕਰਕੇ ਮੈਂ ਉਹਨੂੰ ਕੀ ਕਹੀਦਾ ਨਾਲ ਝਾੜੂ ਜਿਹੜਾ ਉਹ ਯੂਜ਼ ਕਰਦੀ ਹਾਂ। ਅਤੇ ਜਿੱਦਣ ਮੀਂਹ ਪੈਂਦਾ ਕੰਮ ਜਿਹੜਾ ਉਹ ਕਿੰਨਾ ਹੀ ਵੱਧ ਜਾਂਦਾ। ਅਤੇ ਇਹ ਉਹਨੂੰ ਕੀ ਕਹੀਦਾ, ਇੱਥੋਂ ਵਿਹੜਾ ਸਾਫ਼ ਕਰ ਕੁਰ ਕੇ ਤਾਂ ਫਿਰ ਮੈਂ ਉਹਨੂੰ ਕੀ ਕਹੀਦਾ ਅੰਦਰ ਪੋਚਾ ਵਗੈਰਾ ਲਾਊਂਗੀ। ਇਹ ਸਾਡੇ ਫਰਸ਼ ਇਸੇ ਵਿਹੜੇ ਦੀ ਖਰਾਬ ਹੋਈ ਹੈ, ਤੁਹਾਨੂੰ ਦੱਸਿਆ ਹੀ ਜਿੱਦਾਂ ਮੈਂ ਸਾਰਿਆਂ ਨੂੰ ਵੀ ਇਹ ਮਕਾਨ ਜਿਹੜਾ ਅਸੀਂ ਅੱਠ ਕੁ ਸਾਲ ਹੋਏ ਆ ਲਿਆ ਸੀਗਾ ਇਹੋ ਮਕਾਨ ਅਸੀਂ। ਉਹ ਜਿਹੜਾ ਮੋਹਰਲਾ ਵਿਹੜਾ ਉਹ ਸਾਡਾ ਪਲੋਟ ਸੀਗਾ, ਉਹ ਅਸੀਂ ਵੇਚਰ ਲਾ ਲਿਆ। ਅਤੇ ਇਹ ਉੱਦਾਂ ਉਹਨਾਂ ਦੇ ਘਰ ਦੀ ਸਹੀ ਲੋਕੇਸ਼ਨ ਉਹ ਸੀ, ਇੱਧਰਲੇ ਪਾਸੇ ਛੋਟੀ ਗਲੀ 'ਚ ਦਰਵਾਜ਼ਾ ਸੀ, ਉਹ ਅਸੀਂ ਬੰਦ ਕਰ ਦਿੱਤਾ। ਅਤੇ ਇਸ ਕਰਕੇ ਸਾਡਾ ਘਰ ਥੋੜ੍ਹਾ ਉਲਟਾ ਪੁਲਟਾ ਹੋਇਆ ਹੋਇਆ। ਅਤੇ ਦੇਖਦੇ ਹਾਂ, ਮਨਵੀਰ ਨੂੰ ਤਾਂ ਅਸੀਂ ਕਦੀ ਵੀ ਪਰਮਾਨੈਂਟ ਉਹਨੂੰ ਕੀ ਕੀ ਕਹੀਦਾ ਫੋਰਨ ਨਹੀਂ ਭੇਜਣਾ। ਮਨਵੀਰ ਨੂੰ ਤਾਂ ਅਸੀਂ ਫੋਰਨ ਨਹੀਂ ਭੇਜਣਾ, ਜਿੰਨਾ ਹੋ ਸਕੇ ਅਸੀਂ ਪੂਰੀ ਕੋਸ਼ਿਸ਼ ਕਰਨੀ। ਵੈਸੇ ਮਨਵੀਰ ਖੁਦ ਵੀ ਉਹਨੂੰ ਕੀ ਕਹੀਦਾ ਬਾਹਰ ਜਾ ਕੇ ਰਾਜੀ ਨਹੀਂ, ਉਹ ਵੀ ਕਹਿੰਦਾ ਮੈਂ ਆਪਣੀ ਸੈਟਲਮੈਂਟ ਇੱਥੇ ਪੰਜਾਬ ਵਿੱਚ ਹੀ ਕਰਨੀ, ਇੰਡੀਆ ਵਿੱਚ ਹੀ, ਅਤੇ ਮੈਂ ਕੋਈ ਬਾਹਰ ਬੂਰ ਨਹੀਂ ਜਾਣਾ। ਘੁੰਮਣ ਫਿਰਨ ਤਾਂ ਚਲੋ ਇਹ ਅੱਗੇ ਦੋ ਵਾਰੀ ਜਾ ਆਇਆ, ਇੱਦਾਂ ਫਿਰ ਚਲੇ ਜੂਗਾ ਅਗਾਂਹ ਕੰਮ ਕਾਰ ਵਧੀਆ ਰਿਹਾ ਤਾਂ ਉਹ ਤਾਂ ਫਿਰ ਬੰਦਾ ਟੂਰਿਸਟ ਵਗੈਰਾ ਦਾ ਘੁੰਮ ਹੀ ਆਉਂਦਾ, ਟੂਰਿਸਟ ਵਗੈਰਾ ਚਲੇ ਜਿਆ ਕਰੂ ਜਿੱਥੇ ਜਾਣਾ, ਪਰ ਅਸੀਂ ਪਰਮਾਨੈਂਟ ਇਹਨੂੰ ਕਿਤੇ ਨਹੀਂ ਭੇਜਣਾ। ਇੱਥੇ ਇਹਦਾ ਕੋਈ ਵਧੀਆ ਕੰਮ ਇਹਨੂੰ ਸ਼ੁਰੂ ਕਰਕੇ ਦੇਵਾਂਗੇ। ਅਤੇ ਡੈਡੀ ਇਹਦੇ ਦਾ ਵੀ ਤਕਰੀਬਨ ਕਿੰਨਾ ਟਾਈਮ ਹੋ ਗਿਆ ਬਾਹਰ। ਇੱਕ ਹੈ ਕੈਨੇਡਾ ਵਰਗੇ ਦੇਸ਼ਾਂ 'ਚੋਂ ਜਿਹੜੀਆਂ ਨਿਊਜ਼ ਹੁੰਦੀਆਂ ਵਾ, ਮੁੰਡਿਆਂ ਨੂੰ ਇੰਨਾ ਡਿਪਰੈਸ਼ਨ, ਜਿਹੜੇ ਬੱਚੇ ਜਾਂਦੇ ਆ, ਕੁੜੀਆਂ ਨੂੰ ਡਿਪਰੈਸ਼ਨ, ਕੋਈ ਸੁਸਾਈਡ ਕਿਸੇ ਤਰ੍ਹਾਂ ਕਰ ਲੈਂਦਾ, ਕਿਸੇ ਨੂੰ ਅਟੈਕ ਹੋ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ। ਉਹ ਸੁਣ ਸੁਣ ਕੇ ਮਨ ਕਈ ਵਾਰੀ ਬੜੇ ਹੋਰ ਹੀ ਤਰ੍ਹਾਂ ਹੋ ਜਾਂਦਾ ਵੀ ਜਿਨ੍ਹਾਂ ਦੇ ਖਾਸ ਕਰ ਬੱਚੇ ਇਕੱਲੇ ਇਕੱਲੇ ਆ, ਇੱਕ ਇੱਕ ਬੱਚਾ ਹੀ ਆ, ਦੋ ਦੋ ਬੱਚੇ ਆ, ਨਹੀਂ ਭੇਜਣੇ ਚਾਹੀਦੇ ਬੱਚੇ ਬਾਹਰ। ਸਿੰਗਲ ਚਾਈਲਡ ਜਿਹਨਾਂ ਦਾ, ਉਹਨਾਂ ਨੂੰ ਤਾਂ ਭੇਜਣਾ ਹੀ ਨਹੀਂ ਚਾਹੀਦਾ, ਮਾਂ ਪਿਓ ਲਈ ਬਹੁਤ ਔਖਾ ਹੋ ਜਾਂਦਾ। ਮਨਵੀਰ ਦੇ ਡੈਡੀ ਵੀ ਸਿੰਗਲ ਚਾਈਲਡ ਆ ਅਤੇ ਇਹ ਵੀ ਚੌਵੀ ਸਾਲ ਹੋ ਗਏ ਬਾਹਰ ਹੀ ਆ, ਅਤੇ ਕਿੰਨੀ ਮੁਸ਼ਕਿਲ ਹੋਈ ਆ ਇਹਨਾਂ ਨੂੰ ਵੀ, ਅਗਾਂਹ ਸਾਨੂੰ ਵੀ। ਇੱਦਾਂ ਹੀ ਵਿਚਾਰਿਆਂ ਦੀ ਇੰਨਾ ਟਾਈਮ ਜਿਹੜਾ ਉਹ ਬਾਹਰ ਕਮਾਈਆਂ ਕਰਦੇ ਲੰਘ ਗਿਆ।
ਅਤੇ ਇੱਥੇ ਮੈਂ ਸਫਾਈ ਤਕਰੀਬਨ ਕਰਨ। ਦੱਸਿਓ ਕੌਣ ਕੌਣ ਫੋਰਨ ਜਾਣ ਨੂੰ ਉਹਨੂੰ ਕੀ ਕਹੀਦਾ, ਕਿਹਨੂੰ ਕਿਹਨੂੰ ਕਰੇਜ਼ ਆ ਫੋਰਨ ਜਾਣ ਦਾ, ਖਾਸ ਕਰ ਕੈਨੇਡਾ, ਅਤੇ ਕਿਹਨੂੰ ਕਿਹਨੂੰ ਨਹੀਂ ਗਾ। ਮੈਂ ਤਾਂ ਜਾ ਕੇ ਆਈ ਹਾਂ ਦੋ ਵਾਰੀ, ਮੈਨੂੰ ਤਾਂ ਕੈਦ ਹੀ ਲੱਗਦੀ ਰਹਿੰਦੀ ਹੈ। ਜਿਹੜੇ ਕੰਮ ਵਗੈਰਾ ਕਰਦੇ ਉਹਨਾਂ ਦਾ ਤਾਂ ਟਾਈਮ ਪਾਸ ਹੋ ਜਾਂਦਾ, ਉਹ ਵੀ ਟੈਨਸ਼ਨਾਂ ਹੀ ਆ ਜਿਹੜੇ ਕੰਮ ਕਰਦੇ ਆ। ਅਤੇ ਜਿਹੜੇ ਮੇਰੇ ਵਰਗੇ ਜਾਂਦੇ ਆ, ਜਿਹੜੇ ਕੋਈ ਕੰਮ ਨਹੀਂ ਕਰਦੇ, ਘਰ 'ਚ ਹੀ ਰਹਿੰਦੇ ਆ, ਮੈਨੂੰ ਤਾਂ ਉਹ ਬਸ ਉਹ ਇੱਕ ਜੇਲ੍ਹ ਜਿਹੀ ਲੱਗਦੀ ਰਹਿੰਦੀ ਆ। ਮੇਰੇ ਹਸਬੈਂਡ ਯੂਰਪ ਵਿੱਚ ਆ, ਉਹਨਾਂ ਕੋਲ ਯੂਰਪੀਅਨ ਕਾਰਡ ਆ, ਹੁਣ ਤਾਂ ਯੂਰਪ 'ਚ ਕਿਤੇ ਵੀ ਜਾ ਸਕਦੇ ਆ। ਇਸ ਟਾਈਮ ਉਹ ਜਰਮਨ ਗਏ ਹੋਏ ਆ, ਕੁਛ ਟਾਈਮ ਲਈ ਗਏ ਆ, ਪਰਮਾਨੈਂਟ ਪੱਕੇ ਵੀ ਰਹਿ ਸਕਦੇ ਆ, ਪਰ ਉਹਨਾਂ ਦੀ ਮਰਜ਼ੀ ਆ, ਆਪਣਾ ਡਿਸੀਜ਼ਨ ਆ, ਕਿਉਂਕਿ ਉਹ ਕਹਿੰਦੇ ਮੈਂ ਮਤਲਬ ਕਿ ਸੈਟਿੰਗ ਦੇਖਾਂਗੇ ਕਿੱਦਾਂ ਹੁੰਦੀ ਆ। ਵੈਸੇ ਉਹ ਇਟਲੀ ਵੀ ਜਾ ਆਏ ਸੀਗੇ ਕੁਛ ਟਾਈਮ ਪਹਿਲਾਂ, ਇਟਲੀ ਵੀ ਗਏ ਸੀਗੇ, ਉੱਥੇ ਵੀ ਰਹਿ ਕੇ ਆਏ ਸੀ ਇਟਲੀ ਵੀ ਕਿੰਨੇ ਮਹੀਨੇ। ਹੁਣ ਜਰਮਨ ਗਏ ਹੋਏ ਆ ਅਤੇ ਫਿਰ ਆ ਜੂਗੇ ਜਿੱਥੇ ਰਹਿੰਦੇ ਹੀ ਆ ਵਾਪਸ। ਵੈਸੇ ਉਹ ਪਰਮਾਨੈਂਟ ਜ਼ਿਆਦਾ ਗਰੀਸ 'ਚ ਰਹਿੰਦੇ ਆ, ਗਰੀਸ 'ਚ ਗਰੀਕੀ ਲੈਂਗੁਏਜ ਚੱਲਦੀ ਆ, ਇਸ ਕਰਕੇ ਉੱਥੇ ਵੀ ਮੈਂ ਵੀ ਚੱਲ ਜਾਂਦੀ। ਮੈਂ ਇੰਗਲਿਸ਼ ਵਗੈਰਾ ਤਾਂ ਚਲੋ ਬੋਲ ਲੈਂਦੀ ਹਾਂ, ਸਮਝ ਵੀ ਲੈਂਦੀ ਹਾਂ ਫਿਰ ਮੈਂ ਉਹੀ, ਪਰ ਉਹ ਜਿਹੜੇ ਗਰੀਕੀ ਲੋਕ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਇਸ ਕਰਕੇ ਇੱਦਾਂ ਦੇ ਦੇਸ਼ਾਂ ਵਿੱਚ ਜਾ ਕੇ ਥੋੜ੍ਹਾ ਉਹ ਗੈਪ ਆ, ਮਤਲਬ ਕਿ ਲੈਂਗੁਏਜ ਨੂੰ ਲੈ ਕੇ ਥੋੜ੍ਹਾ ਨਾ ਪ੍ਰੋਬਲਮ ਹੋ ਜਾਂਦੀ ਆ। ਬਾਕੀ ਕੈਨੇਡਾ, ਇੰਗਲੈਂਡ, ਅਮੈਰੀਕਾ, ਇਹਨਾਂ 'ਚ ਤਾਂ ਚਲੋ ਇੰਗਲਿਸ਼ ਚੱਲਦੀ ਆ, ਥੋੜ੍ਹੀ ਚੇਂਜ ਆ, ਪਰ ਕਾਫੀ ਹੱਦ ਤੱਕ ਸਮਝ ਲੈਂਦਾ ਬੰਦਾ, ਬੋਲ ਲੈਂਦਾ। ਅਤੇ ਇੱਧਰ ਨਹੀਂ ਗੀ। ਜਰਮਨ ਵਿੱਚ ਹੁਣ ਜਿੱਦਾਂ ਲੈਂਗੁਏਜ ਚੇਂਜ ਆ, ਡੁੱਚ ਆ, ਅਤੇ ਉੱਥੇ ਥੋੜ੍ਹੀ ਮੁਸ਼ਕਿਲ ਹੁੰਦੀ ਆ ਬੋਲਣੀ ਇਹਨਾਂ ਨੂੰ। ਗ੍ਰੀਕੀ ਤਾਂ ਚੰਗੀ ਤਰ੍ਹਾਂ ਜਾਣਦੇ ਆ, ਪੜ੍ਹ ਵੀ ਲੈਂਦੇ ਆ, ਲਿਖ ਵੀ ਲੈਂਦੇ ਆ ਅਤੇ ਬੋਲ ਵੀ ਲੈਂਦੇ ਆ ਵਧੀਆ। ਇੱਕ ਫਰੈਂਡ ਸਰਕਲ ਇਹਨਾਂ ਦਾ ਸਾਰੇ ਉੱਥੇ ਹੀ ਆ। ਅਤੇ ਦੇਖਦੇ ਹਾਂ ਕਿੱਦਾਂ ਹੁੰਦੀ ਆ। ਅਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਤਕਰੀਬਨ ਮੈਂ ਸਾਰੇ ਕੰਮ ਆਪਣਾ ਕਰ ਲਿਆ ਸੀ। ਹੁਣ ਮੈਂ ਪੋਚਾ ਲਾਉਣ ਲੱਗ ਪਈ ਸੀ। ਪੋਚਾ ਕਿਸੇ ਕਿਸੇ ਦਿਨ ਮੈਂ ਬੈਠ ਕੇ ਲਾ ਲੈਂਦੀ ਹਾਂ, ਕਿਸੇ ਕਿਸੇ ਦਿਨ ਵਾਈਪਰ ਨਾਲ ਲਾ ਲੈਂਦੀ ਹਾਂ। ਝਾੜੂ ਵੀ ਅੱਧਾ ਕੁ ਬੈਠ ਕੇ ਲਾ ਲੈਂਦੀ ਹੁੰਦੀ ਹਾਂ, ਅੱਧਾ ਕੁ ਇੱਦਾਂ ਹੀ। ਅਤੇ ਨਾਲ ਇੱਕ ਉਹ ਆਸਣ ਕਹਿੰਦੇ ਹੁੰਦੇ ਆ ਨਾ, ਬੈਠ ਕੇ ਪੋਚਾ ਲਾਉਣਾ, ਬੈਠ ਕੇ ਝਾੜੂ ਲਾਉਣਾ, ਇੱਕ ਕਰੋ ਆਸਣ ਆ, ਕਰੋ ਵੋਕ ਵਾਲਾ ਆਸਣ ਆ, ਕਰੋ ਵੋਕ, ਕਾਂ ਜਿੱਦਾਂ ਚੱਲਦਾ ਨਾ ਕਰੋ ਵੋਕ, ਉਹ ਵਾਲਾ ਆਸਣ ਇਹਨੂੰ ਕਹਿ ਦਿੰਦੇ ਆ। ਅਤੇ ਇਹ ਵੀ ਬਹੁਤ ਵਧੀਆ ਉਹਨੂੰ ਕੀ ਕਹੀਦਾ ਆਸਣ ਆ। ਮੈਂ ਜਦੋਂ ਮਤਲਬ ਕਿ ਮੈਨੂੰ ਪ੍ਰੋਬਲਮ ਸੀ ਯੂ ਸੀ ਦੀ, ਤਾਂ ਮੈਂ ਇਹ ਵਾਲਾ ਆਸਣ ਜਿਹੜਾ ਇਹ ਵੀ ਕਰਦੀ ਹੁੰਦੀ ਸੀ, ਮਤਲਬ ਕਿ ਪੈਰਾਂ ਭਰ ਬੈਠ ਕੇ ਇੱਦਾਂ ਚੱਲਣਾ, ਜਿੱਦਾਂ ਆਪਾਂ ਝਾੜੂ ਲਾਈਦਾ ਇੱਦਾਂ ਚੱਲਣਾ, ਇਹ ਵੀ ਮੈਂ ਇੱਦਾਂ ਮਤਲਬ ਕਿ ਕਰਦੀ ਰਹੀ ਹਾਂ ਇਹ ਵਾਲੇ ਆਸਣ। ਕਿਸੇ ਦਿਨ ਮੈਂ ਨਾ ਆਪਣੀ ਵੀਡੀਓ 'ਚ ਕਿਸੇ ਦਿਨ ਮੈਂ ਆਪਣੀ ਵੀਡੀਓ 'ਚ ਦੱਸ ਦੂੰਗੀ ਜਿਹੜੇ ਆਸਣ ਕਰਦੀ ਰਹੀ ਹਾਂ ਮੈਂ, ਐਕਸਰਸਾਈਜ਼, ਅਤੇ ਜਿਹੜੀਆਂ ਮੈਂ ਉਹਨੂੰ ਕੀ ਕਹੀਦਾ ਮਾਲਿਸ਼ ਵਗੈਰਾ ਜਿਹੜੀ ਕਰਦੇ ਰਹੇ ਹਾਂ, ਉਹ ਮੈਂ ਉਹਨੂੰ ਕੀ ਕਹੀਦਾ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਡਾਈਟ ਤਾਂ ਮੈਂ ਸ਼ੇਅਰ ਕਰ ਦਿੱਤੀ।
ਅਤੇ ਡਾਈਟ ਦੇ ਵਿੱਚ ਹਜੇ ਵੀ ਮੈਨੂੰ ਕਮੈਂਟ ਆਉਂਦੇ ਆ, ਚੀਜ਼ਾਂ ਤੁਸੀਂ ਨਹੀਂ ਖਾਧੀਆਂ। ਮੈਂ ਇਹ ਚੀਜ਼ਾਂ ਹਜੇ ਵੀ ਕਈ ਚੀਜ਼ਾਂ ਜਿਹੜੀਆਂ ਮੈਂ ਨਹੀਂ ਖਾਂਦੀ, ਕਿਉਂਕਿ ਮੈਂ ਨੋਟ ਕਰਦੀ ਰਹਿੰਦੀ ਹਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਮੈਨੂੰ ਟ੍ਰਿਗਰ ਕਰਦੀਆਂ ਅਤੇ ਮੇਰੀ ਪ੍ਰੋਬਲਮ ਉੱਠਦੀ ਆ, ਅਤੇ ਉਹ ਚੀਜ਼ਾਂ ਜਿਹੜੀਆਂ ਮੈਂ ਪਰਮਾਨੈਂਟ ਹੀ ਬੰਦ ਕੀਤੀਆਂ ਹੋਈਆਂ। ਮਤਲਬ ਠੀਕ ਹੋਣ ਤੋਂ ਬਾਅਦ ਵਿੱਚ ਵੀ ਇਹ ਨਹੀਂ ਗਾ ਵੀ ਤੁਸੀਂ ਸਭ ਕੁਛ ਖਾ ਸਕਦੇ ਆ, ਨਹੀਂ। ਜਿਹੜੀਆਂ ਚੀਜ਼ਾਂ ਤੁਹਾਨੂੰ ਟ੍ਰਿਗਰ ਕਰਦੀਆਂ, ਜਿਨ੍ਹਾਂ ਨਾਲ ਇਹ ਪ੍ਰੋਬਲਮ ਹੁੰਦੀ ਆ, ਜਿੱਦਾਂ ਕਿ ਡੇਅਰੀ ਪ੍ਰੋਡਕਟਸ ਜਾਂ ਹੱਦ ਤੋਂ ਵੱਧ ਸਟਰੈਸ ਲੈਣ ਨਾਲ, ਉਹ ਤੁਹਾਨੂੰ ਅਵੋਇਡ ਹੀ ਕਰਨੀਆਂ ਪੈਣੀਆਂ। ਅਤੇ ਪਰ ਸਹੀ ਤਾਂ ਇਨਸਾਨ ਹੋ ਜਾਂਦਾ, ਪਰ ਬਹੁਤ ਚੀਜ਼ਾਂ ਜਿਹੜੀਆਂ ਤੁਹਾਨੂੰ ਪਰਮਾਨੈਂਟ ਹੀ ਬੰਦ ਕਰਨੀਆਂ ਪੈਂਦੀਆਂ। ਅਤੇ ਇਹ ਜੀ ਹੁਣ ਮੈਂ ਪੋਚਾ ਇੱਥੇ ਲੋਬੀ 'ਚ ਲਾ ਲਿਆ। ਲੋਬੀ ਦੇ ਸਾਹਮਣੇ ਸਾਡੇ ਦੋ ਰੂਮ ਆ, ਇੱਕ ਰੂਮ ਸਾਡਾ ਵਾ, ਇੱਕ ਮਨੀ ਦੇ ਬਾਬੇ ਦਾ ਵਾ। ਅਤੇ ਇਹ ਲੋਬੀ ਆ, ਖੁੱਲ੍ਹੇ ਡੁੱਲੇ ਆ ਰੂਮ ਵੀ। ਲੋਬੀ ਵਿੱਚ ਲੋਬੀ 'ਚ ਏ ਸੀ ਲੱਗਾ ਹੋਇਆ, ਤਾਂ ਅਸੀਂ ਕਮਰੇ ਦੋਨਾਂ ਦੇ ਦਰਵਾਜ਼ੇ ਖੋਲ੍ਹ ਦਈਦੇ, ਉਹ ਵੀ ਠੰਡੇ ਹੋ ਜਾਂਦੇ ਆ। ਅਤੇ ਇੱਕ ਸਾਈਡ 'ਤੇ ਸਾਡੇ ਬਰਾਂਡਾ ਵਾ ਅਤੇ ਵਿਹੜਾ, ਦੂਜੇ ਸਾਈਡ 'ਤੇ ਵੀ ਸਾਡੇ ਇੱਕ ਰੂਮ ਆ ਅਤੇ ਮੂਹਰੇ ਹੈਗਾ ਵਿਹੜਾ। ਅਤੇ ਇਹ ਜੀ ਸਾਰੇ ਮੈਂ ਕਲੀਨਿੰਗ ਕਰ ਲਈ ਸੀ। ਅਤੇ ਜੀ ਇਹਦੇ ਨਾਲ ਹੀ ਅੱਜ ਦੀ ਅੱਜ ਦੇ ਵਲੋਗ ਦਾ, ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਪਲੀਜ਼ ਤੁਹਾਨੂੰ ਮੇਰੇ ਵਲੋਗ ਚੰਗੇ ਲੱਗਦੇ ਆ ਤਾਂ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਤੇ ਬਾਏ ਬਾਏ ਸਾਰਿਆਂ ਨੂੰ। ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰਿਓ, ਅਤੇ ਇਹ ਵੀ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਕਰੇਜ਼ ਆ ਫੋਰਨ ਜਾਣ ਦਾ। ਅਤੇ ਇੱਥੇ ਮੈਂ ਹੋ ਗਈ ਸੀ ਫ੍ਰੀ, ਅਤੇ ਹੁਣ ਆਪਾਂ ਕਰ ਲੈਂਦੇ ਹਾਂ ਬਾਤ। ਬਾਏ ਬਾਏ ਸਾਰਿਆਂ ਨੂੰ।